ਖੜ੍ਹਾ ਕਰ ਦੇਣਾ ਕਿ ਵੀ ਇਹ ਆਮ ਆਦਮੀ ਪਾਰਟੀ ਦਾ ਚੱਲ ਜਾਊਗਾ। ਇਹ ਕਹਿੰਦਾ ਮਤਲਬ ਕਿ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਬਣਨ ਲਈ ਜਾਂ ਐਮ ਪੀ ਬਣਨ ਲਈ ਕਹਿੰਦਾ ਮਤਲਬ ਇੱਧਰ ਉੱਧਰ ਜਾਊਂਗਾ। ਫਿਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨਾ, ਉਨ ਉਹ ਉਹਨਾਂ ਨਾਲ ਮੈਂ ਕਿਤੇ ਨਾ ਕਿਤੇ ਗੱਦਾਰੀ ਕਰੂੰਗਾ। ਅਤੇ ਮੈਂ ਸਮਝਦਾ ਕਿ ਮੈਂ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀ ਦਲ ਦੇ ਅਗੇਂਸਟ ਵੇਵ ਸੀ, ਉਸ ਦੌਰਾਨ ਵੀ ਮੈਨੂੰ ਲੋਕਾਂ ਨੇ ਜਿਤਾਇਆ। ਸੋ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਅਕਾਲੀ ਦਲ ਦਾ ਸਿਪਾਹੀ ਬਣ ਕੇ ਰਵਾਂ। ਮੈਂ ਪਰਸੋਂ ਵੀ ਸੀ ਐਮ ਸਾਹਿਬ ਨੂੰ ਮਿਲਿਆ ਸੀ ਖਟਕੜ ਕਲਾਂ, ਔਰ ਕੱਲ੍ਹ ਮੈਂ ਉਹਨਾਂ ਨੂੰ ਚਾਰ ਵਜੇ ਉਹਨਾਂ ਦੀ ਰੈਜ਼ੀਡੈਂਸ 'ਤੇ ਮਿਲਿਆ। ਮੁੱਦੇ ਤਾਂ ਨੈਚੁਰਲ ਹੈ, ਕਹਿੰਦਾ ਮਤਲਬ ਵੀ ਜੇ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਗ੍ਹਾ 'ਤੇ ਆਏ ਆ, ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ, ਕਿਉਂਕਿ ਮਿਊਜ਼ੀਅਮ ਦਾ ਜਿਹੜਾ ਮਸਲਾ ਸੀ ਇਹ ਮੈਂ ਹੀ ਵਿਧਾਨ ਸਭਾ 'ਚ ਚੁੱਕਿਆ ਸੀ, ਕਿਉਂਕਿ ਦੋ ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋ ਗਏ, ਦੋ ਸਾਲਾਂ 'ਚ ਮੈਨੂੰ ਲੱਗਦਾ ਦੋ ਦਿਨ ਵੀ ਨਹੀਂ ਖੁੱਲ੍ਹਿਆ ਹੋਣਾ। ਔਰ ਮੈਂ ਸੀ ਐਮ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਉੱਥੇ ਸਹੁੰ ਚੁੱਕੀ ਆ ਔਰ ਮਿਊਜ਼ੀਅਮ ਉਹਨੂੰ ਜੋ ਵੀ ਰੈਨੋਵੇਟ ਕਰਨਾ, ਜੋ ਵੀ ਕਰਨਾ ਕਰਕੇ ਜਲਦੀ ਇਹਨੂੰ ਲੋਕਾਂ ਦੇ ਲਈ ਖੋਲ੍ਹੋ। ਤੋ ਉਹਨਾਂ ਨੇ ਆ ਕੇ ਪਰਸੋਂ ਇਹਦਾ ਉਦਘਾਟਨ ਕੀਤਾ, ਇਹਨੂੰ ਖੋਲ੍ਹਿਆ, ਔਰ ਮੈਂ ਇਸ ਗੱਲ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ। ਔਰ ਨਾਲ ਨਾਲ ਸ਼ਾਇਦ ਜੇ ਤੁਸੀਂ ਮੀਡੀਆ ਵਾਲੇ ਦੇ ਉੱਤੇ ਦੇਖਦੇ ਹੋਵੋ ਤਾਂ ਮੈਂ ਸੀ ਐਮ ਸਾਹਿਬ ਨੂੰ ਕਿਹਾ ਸੀ ਵੀ ਸੀ ਐਮ ਸਾਹਿਬ, ਇੱਥੇ ਕੋਈ ਵੀ ਪੱਕਾ ਸਟਾਫ ਨਹੀਂ ਹੈ, ਨਾ ਚੌਕੀਦਾਰ ਪੱਕੇ, ਨਾ ਇੱਥੇ ਮਾਲੀ ਪੱਕੇ, ਨਾ ਕੋਈ ਹੋਰ। ਇਹ ਕਹਿੰਦਾ ਮਤਲਬ ਇੱਥੇ ਜਿਹੜਾ ਪੱਕਾ ਸਟਾਫ ਦਿੱਤਾ ਜਾਵੇ ਤਾਂ ਕਿ ਇਹਦੀ ਮੇਨਟੇਨੈਂਸ ਜਿਹੜੀ ਆ ਉਹ ਬਰਕਰਾਰ ਰਹੇ ਔਰ ਇਹ ਬਾਰ ਬਾਰ ਬੰਦ ਕਰਨ ਦੇ ਕਿਨਾਰੇ ਨਾ ਆਵੇ। ਔਰ ਸੀ ਐਮ ਸਾਹਿਬ ਨੇ ਬੜੇ ਵਧੀਆ ਉਹਨਾਂ ਨੇ ਉਸੇ ਵੇਲੇ ਜਿਹੜਾ ਸੀਗਾ ਉਹਨਾਂ ਦਾ ਆਫੀਸਰ, ਉਹਨੂੰ ਡਿਊਟੀ ਲਾਈ ਵੀ ਇੱਥੇ ਜੋ ਵੀ ਸਟਾਫ ਚਾਹੀਦਾ ਉਹ ਪੂਰਾ ਕਰਕੇ ਦਿਓ। ਔਰ ਦੂਸਰੀ ਗੱਲ ਜਿਹੜੀ ਸੀ, ਕਹਿੰਦਾ ਮਤਲਬ ਮੈਂ ਸੀ ਐਮ ਸਾਹਿਬ ਨੂੰ ਜਿਸ ਦਿਨ ਜੇ ਕਿਸੇ ਨੇ ਵਿਧਾਨ ਸਭਾ ਦੀ ਦੇਖੀ ਹੋਵੇ ਤਾਂ ਜਦੋਂ ਸੀ ਐਮ ਸਾਡਾ ਸੈਸ਼ਨ ਖਤਮ ਹੋਇਆ, ਉਸ ਤੋਂ ਬਾਅਦ ਪੰਦਰਾਂ ਮਿੰਟ ਮੈਂ ਸੀ ਐਮ ਸਾਹਿਬ ਨਾਲ ਗੱਲ ਕਰਦਾ ਰਿਹਾ। ਮੈਂ ਉਹਨਾਂ ਨੂੰ ਇਸ ਗੱਲ ਲਈ ਕਨਵਿੰਸ ਕਰਾਉਂਦਾ ਰਿਹਾ ਕਿ ਇੱਕ ਮੈਡੀਕਲ ਕਾਲਜ ਖੋਲ੍ਹਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਚੰਡੀਗੜ੍ਹ ਦਾ ਪੀ ਜੀ ਆਈ ਉਹ ਨਹਿਰੂ ਸਾਹਿਬ ਦੇ ਨਾਂ 'ਤੇ ਲੱਗਿਆ ਹੈ, ਜੇ ਜਿਹੜਾ ਏਮਜ਼ ਬਠਿੰਡਾ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਂ 'ਤੇ। ਮੈਂ ਕਿਹਾ ਜੇ ਤੁਹਾਡੇ ਨਾਂ 'ਤੇ ਕੋਈ ਮੈਡੀਕਲ ਕਾਲਜ ਲੱਗਣਾ ਆ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਾਲਾ ਜਿਹੜਾ ਖਟਕੜ ਕਲਾਂ ਵਾਲਾ ਉਹ ਲੱਗਣਾ। ਮੈਂ ਕਿਹਾ ਇਹ ਬਣਾਓ। ਸੀ ਐਮ ਸਾਹਿਬ ਨੇ ਕਿਹਾ ਵੀ ਥੋੜ੍ਹੀ ਜਿਹੀ ਨਾ ਵੀ ਫਾਈਨੈਂਸ਼ੀਅਲ ਪ੍ਰੋਬਲਮ ਹੈ ਅਜੇ, ਪਰ ਉਹਨਾਂ ਨੇ ਇਸ ਗੱਲ ਲਈ ਮੈਨੂੰ ਕਿਹਾ ਕਿ ਬਈ ਵੀ ਮੈਂ ਸੋਚਦਾ। ਕੱਲ੍ਹ ਮੈਂ ਫਿਰ ਉਹਨਾਂ ਕੋਲ ਫਿਰ ਗਿਆ ਸੀ ਵੀ ਸਾਡੇ ਕੋਲ ਪੰਦਰਾਂ ਏਕੜ ਜ਼ਮੀਨ ਉੱਥੇ ਦੇ ਐਨ ਆਰ ਆਈ ਡੋਨੇਟ ਕਰਨ ਨੂੰ ਤਿਆਰ ਆ, ਵੀ ਦਸ
ਬੰਗੇ ਦੇ ਖੜਗਲ
ਖਟਕੜ ਕਲਾਂ ਦਾ ਕੋਈ ਐਨ ਆਰ ਆਈ ਹੈਗੇ ਆ, ਉਹ ਪਿਛਲੀ ਵਾਰੀ ਮਿਲੇ ਸੀ, ਉਹ ਕਹਿੰਦੇ ਪੰਦਰਾਂ ਏਕੜ ਅਸੀਂ ਦਿੰਦੇ ਹਾਂ ਅਸੀਂ। ਫਿਰ ਮੈਂ ਕੱਲ੍ਹ ਸੀ ਐਮ ਸਾਹਿਬ ਨੂੰ ਇਹ ਕਿਹਾ ਵੀ ਦਸ ਏਕੜ ਤੁਸੀਂ ਲੈ ਲਓ, ਅਕਵਾਇਰ ਕਰ ਲਓ, ਅਤੇ ਪੱਚੀ ਏਕੜਾਂ 'ਚ ਤੁਸੀਂ ਉੱਥੇ ਮੈਡੀਕਲ ਕਾਲਜ ਬਣਾਓ। ਔਰ ਉਹਨੇ ਬੜਾ ਪੋਜ਼ੀਟਿਵਲੀ ਇਹ ਗੱਲ ਮੇਰੀ ਸੁਣੀ ਆ। ਔਰ ਇਹ ਤਾਂ ਹੈ ਨਹੀਂ ਕਿ ਪੰਜ ਮਿੰਟ ਬੈਠੇ ਹਾਂ, ਦਸ ਮਿੰਟ ਬੈਠੇ, ਮੈਂ ਸਵਾ ਘੰਟਾ ਬੈਠਿਆ ਉੱਥੇ। ਔਰ ਉਹਨਾਂ ਨੇ ਹੋਰ ਬੜੀਆਂ ਗੱਲਾਂ, ਹੈਲਥ 'ਤੇ ਗੱਲਾਂ ਕੀਤੀਆਂ, ਹੋਰ ਕਈ ਮਸਲੇ ਉਹਨਾਂ ਨੇ ਐਜ਼ ਏ ਜੋ ਐਮ ਪੀ ਉਹਨਾਂ ਦਾ ਐਕਸਪੀਰੀਅੰਸ ਸੀ ਉਹਦੇ 'ਤੇ ਬੜਾ ਕੁਛ ਉਹਨੇ ਮੈਨੂੰ ਦੱਸਿਆ ਵੀ ਯਾਰ ਤੂੰ ਆਪਣੇ ਏਰੀਏ 'ਚ ਆਹ ਕੰਮ ਕਰ ਲਾ, ਵੀ ਮੈਂ ਮੈਂ ਤੇਰੀ ਮਦਦ ਕਰੂੰਗਾ, ਸੀ ਮੇਰਾ ਵੀ ਮੈਂ ਤੇ ਸੀ ਐਮ ਆ, ਵੀ ਮੈਂ
ਇੱਕ ਸੀਐਮ ਹੋਣੇ ਦੇ ਨਾਤੇ ਉਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਹੈ।
ਮੈਂ ਉਹ ਕਹਿੰਦੇ ਮੈਂ ਇੱਕ ਮੈਂ ਇਕਾਨਵੇਂ ਦਾ ਸੀ ਐਮ ਨਹੀਂ, ਮੈਂ ਇੱਕ ਸੌ ਸੋਲਾਂ ਦਾ ਸੀ ਐਮ ਹਾਂ। ਉਹ ਕਹਿੰਦੇ ਵੀ ਤੂੰ ਜਦ ਤੇਰਾ ਦਿਲ ਕਰੇ ਵੀ ਤੂੰ ਆ ਜਾਇਆ ਕਰ, ਮੈਂ ਤੇਰੇ ਕੰਮ ਪ੍ਰਾਇਓਰਟੀ 'ਤੇ ਜਿਹੜੇ ਕਰਨ ਵਾਲੇ ਕਰੂੰਗਾ। ਤਾਂ ਮੈਂ ਸਮਝਦਾ ਕਿ ਇੱਕ ਸੀ ਐਮ ਨੂੰ ਇੱਕ ਐਮ ਐਲ ਏ ਦਾ ਮਿਲਣਾ ਇਹ ਐਡਾ ਬਵਾਲ ਖੜ੍ਹਾ ਕਰ ਦੇਣਾ ਕਿ ਵੀ ਇਹ ਆਮ ਆਦਮੀ ਪਾਰਟੀ ਦਾ ਚੱਲ ਜਾਊਗਾ। ਇਹ ਕਹਿੰਦਾ ਮਤਲਬ ਕਿ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਬਣਨ ਲਈ ਜਾਂ ਐਮ ਪੀ ਬਣਨ ਲਈ ਕਹਿੰਦਾ ਮਤਲਬ ਇੱਧਰ ਉੱਧਰ ਜਾਊਂਗਾ। ਫਿਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨਾ, ਉਨ ਉਹ ਉਹਨਾਂ ਨਾਲ ਮੈਂ ਕਿਤੇ ਨਾ ਕਿਤੇ ਗੱਦਾਰੀ ਕਰੂੰਗਾ। ਅਤੇ ਮੈਂ ਸਮਝਦਾ ਕਿ ਮੈਂ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀ ਦਲ ਦੇ ਅਗੇਂਸਟ ਵੇਵ ਸੀ, ਉਸ ਦੌਰਾਨ ਵੀ ਮੈਨੂੰ ਲੋਕਾਂ ਨੇ ਜਿਤਾਇਆ। ਸੋ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਅਕਾਲੀ ਦਲ ਦਾ ਸਿਪਾਹੀ ਬਣ ਕੇ।